ਇੱਕ ਆਈਡੀਏ ਤੋਂ ਗੱਲਬਾਤ ਹੀ ਸ਼ੁਰੂ ਕਰ ਲੈਂਦੇ ਹਾਂ। ਵਿਸ਼ਵ ਜਿਹੜੀ ਪੰਜਾਬੀ ਕਾਨਫਰੰਸ ਤਿੰਨ ਰੋਜ਼ਾ ਅੱਜ ਸ਼ੁਰੂ ਹੋਣ ਲੱਗੀ ਹੈ, ਅਤੇ ਉਹਦੇ 'ਚ ਕੀ ਹੁੰਦਾ ਕਿ ਬਹੁਤ ਸਾਰੇ ਆਈਡੀਆਜ਼ ਹੀ ਹੁੰਦੇ ਆ, ਸਾਹਿਤ ਨਾਲ ਜੁੜੇ ਹੋਏ, ਰਾਜਨੀਤੀ ਨਾਲ ਜੁੜੇ ਹੋਏ, ਕਲਚਰ ਨਾਲ ਜੁੜੇ ਹੋਏ, ਜਿਨ੍ਹਾਂ ਨੇ ਰੰਗ ਲਿਆਉਣਾ, ਜਿਨ੍ਹਾਂ 'ਤੇ ਗੱਲਬਾਤ ਹੋਣੀ ਹੈ। ਕਿਵੇਂ ਦੇਖਦੇ ਹੋ ਅਤੇ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਵਾਸਤੇ ਇਹ ਚੀਜ਼ ਕਿੰਨੀ ਕੁ ਮਹੱਤਵਪੂਰਨ ਸਿੱਧ ਹੋ ਸਕਦੀ ਹੈ?
ਦੇਖੋ, ਗੱਲ ਇਹ ਆ ਕਿ ਇਹ ਜਿਹੜੀਆਂ ਕੋਸ਼ਿਸ਼ਾਂ ਨੇ ਨਾ, ਬੜੀਆਂ ਜ਼ਬਰਦਸਤ ਆ।
ਜੀ।
ਤੁਸੀਂ ਵੇਖੋ, ਡੇਢ ਸੌ ਦੇ ਕਰੀਬ ਮੇਰੇ ਖਿਆਲ ਦੇ ਨਾਲ ਆਪਣੇ ਡੈਲੀਗੇਟ ਗਏ ਨੇ।
ਹੂੰ।
ਜੇ ਆਪਾਂ ਦੇਖੀਏ ਤਾਂ ਪੱਤਰਕਾਰ ਗਏ ਨੇ, ਬੁੱਧੀਜੀਵੀ ਗਏ ਨੇ। ਸਭ ਤੋਂ ਵੱਡੀ ਗੱਲ ਕਿ ਮੈਨੂੰ ਵੀ ਸੀਗਾ ਇਨਵੀਟੇਸ਼ਨ, ਪਰ ਤੁਹਾਨੂੰ ਪਤਾ ਮੇਰੀਆਂ ਕੁਛ ਆਪਦੀਆਂ ਮਜਬੂਰੀਆਂ ਹੈ ਤੇ ਸਾਡੀ ਮੈਨੇਜਮੈਂਟ ਦੇ ਵਿੱਚੋਂ ਵੀ ਭਾਜੀ ਹੋਰਾਂ ਨੂੰ ਇਨਵੀਟੇਸ਼ਨ ਮਿਲਿਆ ਸੀਗਾ, ਉਹ ਵੀ ਨਹੀਂ ਜਾ ਸਕੇ।
ਜੀ। ਹੂੰ। ਜੀ।
ਤਾਂ ਬਾਵਜੂਦ ਇਸ ਦੇ ਚੜ੍ਹਦੇ ਪੰਜਾਬ ਚੋਂ ਬਹੁਤ ਨਾਮੀ ਹਸਤੀਆਂ ਜਿਹੜੀਆਂ ਸੀਗੀਆਂ ਉੱਥੇ ਪਹੁੰਚੀਆਂ ਨੇ। ਸਭ
ਜੀ।
ਅੱਛਾ ਲੱਗਦਾ ਦੇਖ ਕੇ ਕਿ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਇੱਕ ਮੰਚ ਤੇ ਪਹੁੰਚੇਗਾ, ਉੱਥੇ ਪੇਸ਼ਕਾਰੀਆਂ ਹੋਣਗੀਆਂ।
ਬਿਲਕੁਲ ਬਿਲਕੁਲ। ਹੂੰ।
ਫਿਰ ਜਿਹੜੇ ਇਹ ਗਏ ਨੇ ਸਾਡੇ ਇੱਧਰੋਂ ਆਦਰਯੋਗ ਬਈ, ਉਹ ਜਾਣਗੇ ਤੇ ਜਾ ਕੇ ਜਦੋਂ ਇਹਨਾਂ ਸਾਰੀਆਂ ਚੀਜ਼ਾਂ, ਤਕਰੀਰਾਂ ਇਤਿਆਦਿਕ ਜਾਂ ਜਿਹੜੇ ਨਿੱਘੇ ਰਿਸ਼ਤੇ ਆ ਉਹ ਮਾਣਨਗੇ।
ਜੀ। ਹੂੰ ਹੂੰ ਬਿਲਕੁਲ।
ਇਸ ਤੋਂ ਇਲਾਵਾ ਨਾਲ ਉਹਨਾਂ ਨੇ ਇੱਕ ਹੋਰ ਵੀ ਪ੍ਰਬੰਧ ਕੀਤਾ ਕਿ ਜਿਵੇਂ ਕਰਤਾਰਪੁਰ ਸਾਹਿਬ, ਫਿਰ ਨਨਕਾਣਾ ਸਾਹਿਬ, ਕਸੂਰ ਵੀ, ਇਹਨਾਂ ਨੂੰ ਘੁਮਾ ਕੇ ਵੀ ਲਿਆਉਣਾ।
ਜੀ। ਬਿਲਕੁਲ ਬਿਲਕੁਲ। ਹੂੰ। ਘੁਮਾ ਕੇ ਵੀ ਲਿਆਉਣਾ ਬੜੀ ਸੋਹਣੀ ਗੱਲ ਹੁੰਦੀ ਹੈ, ਇੱਕ ਸੁਪਨੇ ਹੀ ਹੁੰਦੇ ਸੱਚਮੁੱਚ।
ਬੜੀ ਸੋਹਣੀ ਗੱਲ ਆ ਕਿ ਇੱਦਾਂ ਹੀ ਹੋਣਾ ਚਾਹੀਦਾ। ਇੱਥੇ ਨਾ ਸਿਆਸਤਾਂ ਨੇ ਸਾਨੂੰ ਬੜੀ ਕਹਿ ਲਓ ਕਿ ਇੱਕ ਫਿਰਕੂ ਜਿਹੀ ਫਿਜ਼ਾ ਬਣਾ ਕੇ ਦੇ ਦਿੱਤੀ ਆ।
ਜੀ।
ਸਾਹ ਲੈਣਾ ਮੁਹਾਲ ਹੋਇਆ ਮੁਹਾਲ ਹੋਇਆ ਪਿਆ, ਬੜਾ ਔਖਾ ਹੈ ਸਭ।
ਬਿਲਕੁਲ। ਹੂੰ।
ਤੇ ਜੇ ਇਸ ਤਰ੍ਹਾਂ ਉਹ ਕਹਿੰਦੇ ਨਾ ਕਿ सात संदूकों में भरकर दफन कर दो नफरतें, आज दुनिया को मोहब्बत की ज़रूरत है बहुत।
ਬਿਲਕੁਲ ਜੀ। ਜ਼ਰੂਰਤ ਹੈ, ਬਿਲਕੁਲ।
ਸੋ ਅੱਜ ਮੁਹੱਬਤ ਦੀ ਜ਼ਰੂਰਤ ਹੈ ਤੇ ਐਦੋਂ ਵੱਡੀ ਮੁਹੱਬਤ ਕਿੱਥੇ ਹੋ ਸਕਦੀ ਹੈ ਸਰ?
ਹੂੰ। ਉੱਥੋਂ ਨਾ ਤਸਵੀਰਾਂ ਦੋਸਤ ਫੇਸਬੁੱਕ ਵਗੈਰਾ 'ਤੇ ਸ਼ੇਅਰ ਕਰ ਰਹੇ ਨਾ, ਤੇ ਬੜਾ ਸੋਹਣਾ ਲੱਗਦਾ।
ਪਾ ਰਹੇ ਆ ਜੀ, ਮੇਰੇ ਆਪ ਦੇ ਦੋਸਤ ਗਏ ਨੇ ਤੇ ਬੜਾ ਕਹਿ ਲਓ ਕਿ ਮਨ ਨੂੰ ਕੁਛ ਹੋਇਆ ਵੀ ਆ ਕਿ ਮੈਨੂੰ ਵੀ ਜਾਣਾ ਚਾਹੀਦਾ ਸੀਗਾ, ਇਨਵੀਟੇਸ਼ਨ ਵੀ ਸੀਗਾ ਸਾਰਾ ਕੁਝ, ਪਰ ਮਜਬੂਰੀਆਂ ਸਭ, ਕੀ ਕਰੀਏ, ਮਜਬੂਰੀਆਂ ਬਣ ਜਾਂਦੀਆਂ ਦੂਰੀਆਂ ਵੀ ਜਦ ਦਿਲ ਮਿਲਣੇ ਨੂੰ ਕਰਦਾ।
ਬਿਲਕੁਲ। ਜੀ। ਹਾਂ, ਬਿਲਕੁਲ ਬਿਲਕੁਲ ਹੁੰਦਾ ਵਾ ਜੀ। ਜੀ ਜੀ ਜੀ।
ਤਾਂ ਇਸ ਤਰ੍ਹਾਂ ਹੈ, ਚਲੋ ਕੋਈ ਗੱਲ ਨਹੀਂ ਹੈ, ਕਿਤੇ ਸਬੱਬ ਬਣਿਆ ਜ਼ਰੂਰ ਜਾਵਾਂਗੇ, ਜ਼ਰੂਰ ਜਾਵਾਂਗੇ।
ਹੂੰ। ਚਲੋ ਇਨਸ਼ਾਅੱਲਾ ਸਬੱਬ ਵੀ ਬਣੂਗਾ ਜੀ।
ਤੇ ਇਹ ਤੇ ਦਿਲ ਦੀ ਤਮੰਨਾ ਵੀ ਆ। ਪਰ ਇਹ ਜਿਹੜੇ ਯਤਨ ਨੇ, ਚਾਹੇ ਨਾਸਰ ਢਿੱਲੋਂ ਹੈ, ਰਜ਼ਾ ਸਾਹਿਬ ਆ, ਜ਼ਮਾਨ ਸਾਹਿਬ ਨੇ, ਮਤਲਬ ਕਿ ਬਾ ਕਮਾਲ ਆ।
ਜੀ। ਜੀ ਜੀ। ਹੂੰ ਹੂੰ ਹੂੰ।
ਸਾਡੇ ਆਰਟਿਸਟ ਕਿੰਨੇ ਗਏ ਨੇ ਉੱਧਰ, ਮੈਂ ਦੇਖ ਰਿਹਾ ਸੀਗਾ ਫਿਰ ਇਸ ਤੋਂ ਇਲਾਵਾ ਤੁਸੀਂ ਹੋਰ ਫਨਕਾਰ ਜਿਹੜੇ ਆ, ਜਿਹਦੇ 'ਚ ਨੂਰਾ ਸਿਸਟਰ ਗਏ ਹੈ, ਹਰਜੀਤ ਹਰਮਨ, ਰਵਿੰਦਰ ਗਰੇਵਾਲ, ਬਹੁਤ ਬਹੁਤ ਸ਼ਖਸੀਅਤਾਂ ਗਈਆਂ ਨੇ, ਸਾਹਿਤਕਾਰੀ ਚੋਂ ਗਏ ਨੇ।
ਹੂੰ ਬਿਲਕੁਲ। ਜੀ। ਬਿਲਕੁਲ ਬਿਲਕੁਲ, ਬਹੁਤ ਸਾਰੇ ਨੇ, ਬਹੁਤ ਸਾਰੇ ਨੇ, ਸਾਰੇ ਹੀ ਖੇਤਰਾਂ ਨਾਲ ਜੁੜੇ ਹੋਏ ਆ। ਜੀ।
ਜਫਰ ਸਾਹਿਬ ਮੈਂ ਦੇਖਿਆ ਇੱਕ ਫੋਟੋ 'ਚ।
ਜ਼ਫਰ ਸਾਹਿਬ, ਹਾਂ, ਮਲੋਟ ਸੀ ਆਪਣੇ ਕੋਲੇ ਕੁਛ ਦਿਨ, ਨੌ ਤਰੀਕ ਨੂੰ, ਨੌ ਨਵੰਬਰ ਨੂੰ ਇੱਥੇ ਸੀ ਜੀ।
ਹਾਂਜੀ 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 ਤਾਂ ਬਹੁਤ ਅੱਛਾ ਲੱਗਿਆ। ਇਸ ਤਰ੍ਹਾਂ ਦੀਆਂ ਐਫਰਟਸ ਜਿਹੜੀਆਂ ਨੇ ਨਾ, ਉਹ ਮੁਸਲਸਲ ਲਗਾਤਾਰ ਹੋਣੀਆਂ ਚਾਹੀਦੀਆਂ। ਤੇ ਸਾਡਾ ਤਾਂ ਬਹੁਤ ਕੁਝ ਸਾਂਝਾ ਸੀਗਾ ਸਾਹਿਬ, ਸਾਨੂੰ ਤੇ ਵੰਡ ਦਿੱਤਾ ਗਿਆ ਜਾਂ ਕਹਿ ਲਓ ਕਿ ਇੱਕ ਤਰਾਸਦੀ ਦੇ ਸ਼ਿਕਾਰ ਹੋਏ ਆ।
ਬਿਲਕੁਲ ਜੀ, ਬਿਲਕੁਲ। ਹੂੰ ਜੀ।
ਬਹੁਤ ਸਾਡਾ ਕਹਿ ਲਓ ਕਿ ਆਪਣਾ ਜਿਹੜਾ ਸੀਗਾ ਨਾ, ਬਹੁਤ ਕੁਝ ਸਾਂਝਾ ਸੀਗਾ ਸਾਡਾ ਸਾਹਿਬ, ਬਹੁਤ ਕੁਝ ਸਾਂਝਾ ਸੀ।
ਬਿਲਕੁਲ, ਤੁਸੀਂ ਅਕਸਰ ਹੀ ਦੱਸਦੇ ਹੁੰਦੇ ਹੋ ਕਿ ਤੁਹਾਡਾ ਤਾਂ ਪਿੱਛੋਂ ਵੀ ਖੈਰ ਪਿੰਡ ਵੀ ਉੱਧਰੋਂ, ਤੇ ਉਹ ਵੀ ਗੱਲਾਂ ਖੈਰ ਫਿਰ ਤਾਂ ਬਹੁਤ ਹੀ ਹੋਰ ਨਜ਼ਦੀਕੀਆਂ ਮਹਿਸੂਸ ਹੁੰਦੀਆਂ ਨੇ ਜੀ।
ਹਾਂਜੀ, ਪਿੰਡ ਸਾਡਾ ਕਸੂਰ ਦਾ ਜ਼ਿਕਰ ਕੀਤਾ ਤੇ ਉਹ ਕਸੂਰ ਦੇ ਲਾਗੇ ਹੀ ਆ ਰਾਜਾ ਜੰਗ, ਅਸੀਂ ਰਾਜੇ ਜੰਗੀਏ ਹੁੰਦੇ ਆ।
ਜੀ। ਹੂੰ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਜੀ
ਚਲੋ ਆਪਾਂ ਦੁਆਵਾਂ ਹੀ ਕਰਦੇ ਹਾਂ ਮਿੰਟੂ ਜੀ, ਇਹ ਸਾਂਝਾਂ, ਇਹ ਪਿਆਰ, ਇਹ ਮੁਹੱਬਤ ਹਮੇਸ਼ਾ ਬਣਿਆ ਰਵੇ, ਹੈ ਨਾ।
ਜੀ।